ਸਰਦਾਰ ਜੀ।
ਹੂੰ।
ਮੈਂ ਕੀ ਕਹਿੰਦੀ ਸੀ?
ਦੱਸ।
ਬਣਿਆ ਕਿਰਾਏ ਦਾ ਕੁਛ?
ਆਹੋ, ਦੋਸਤ ਕੋਲੋਂ ਪੈਸੇ ਮੰਗੇ ਆ, ਉਹਨੇ ਗੂਗਲ ਪੇ ਕੀਤੇ ਅੱਜ। ਮੈਂ ਕਿਹਾ ਚੱਲ ਇੱਕ ਵਾਰੀ ਕੰਮ ਸਾਰੀਏ, ਫਿਰ ਕੋਈ ਪੇਮੈਂਟ ਪੂਮੈਂਟ ਆ ਜੂਗੀ, ਉਹਨੂੰ ਵਾਪਸ ਕਰਾਂਗੇ, ਦੋਸਤ ਤੋਂ ਲਏ ਆ।
ਚਲੋ ਇਹ ਵੀ ਸ਼ੁਕਰ ਆ ਪਰਮਾਤਮਾ ਦਾ ਜੇ ਅਰੇਂਜਮੈਂਟ ਹੋ ਗਿਆ ਤਾਂ।
ਨਾਲੇ ਅੱਜ ਤੂੰ ਸਵੇਰੇ ਸਵੇਰੇ ਤਿਆਰ ਹੋਣ ਲੱਗੇ ਮੈਨੂੰ ਇਹ ਪੁੱਛੀ ਜਾਂਦੀ ਆ ਵੀ ਕੀ ਬਣਿਆ ਕਿਰਾਏ ਦਾ। ਕੋਈ ਗੱਲ ਹੈਗੀ ਆ, ਕੋਈ ਚੀਜ਼ ਚਾਹੀਦੀ ਆ, ਕਿ ਕੱਲ੍ਹ ਦੀਆਂ ਜਿਹੜੀਆਂ ਗੱਲਾਂ ਹੋਈਆਂ ਉਹਦੀਆਂ ਸਫਾਈਆਂ ਦੇਣ ਲੱਗੀ ਆ ਤੂੰ?
ਉਹ ਮੈਂ ਤਾਂ ਇਹ ਕਹਿੰਦੀ ਸੀ ਵੀ ਜੋਤ ਹਾਲੇ ਬੱਚਾ, ਐਵੇਂ ਹੌਲੀ ਹੌਲੀ ਸੁਧਰੂਗਾ, ਤੁਸੀਂ ਉਹਦੀ ਗੱਲ ਨੂੰ ਨਾ ਦਿਲ ਤੇ ਨਾ ਲਾਇਆ ਕਰੋ ਜ਼ਿਆਦਾ।
ਉਹ ਬਬਲੀ, ਬਸ ਕਰ, ਬੱਚਾ ਨਹੀਂ ਹੈਗਾ ਉਹ, ਉਹ 20 ਸਾਲ ਦਾ ਹੋ ਗਿਆ ਵਾ। ਉਹਨੂੰ ਇੰਨਾ ਕੁ ਤਾਂ ਲਿਹਾਜ਼ ਹੋਣਾ ਚਾਹੀਦੀ ਆ ਵੀ ਕਿਹੜੀ ਗੱਲ ਮੈਂ ਕਿਹਨੂੰ ਕਹਿਣੀ ਆ ਤੇ ਕਿਹਨੂੰ ਕਰਨੀ ਆ। ਕੱਲ੍ਹ ਬੋਲਿਆ ਦੇਖਿਆ ਸੀ ਕਿੱਦਾਂ?
ਸਰਦਾਰ ਜੀ, ਬੱਚੇ ਮਾਪਿਆਂ ਨਾਲ ਗੁੱਸਾ ਨਹੀਂ ਕਰਨਗੇ ਤਾਂ ਕਿਹਦੇ ਨਾਲ ਕਰਨਗੇ? ਮੈਂ ਤਾਂ ਕਹਿੰਦੀ ਸੀਗੀ ਵੀ ਐਵੇਂ ਅਬੀ ਨਬੀ ਹੋ ਜੂਗੀ, ਕੀ ਫਾਇਦਾ।
ਉਹ ਬਬਲੀ, ਚੱਲ ਛੱਡ, ਮੈਂ ਜੋਤ ਦੀ ਗੱਲ ਕਰਕੇ ਨਾ ਆਪਣਾ ਦਿਨ ਖਰਾਬ ਨਹੀਂ ਕਰਨਾ ਚਾਹੁੰਦਾ। ਮੈਨੂੰ ਹੋਰ ਬੜੇ ਕੰਮ ਹੁੰਦੇ ਆ। ਜੇ ਲਾਟ ਸਾਹਿਬ ਉੱਠ ਜਾਣ ਨਾ, ਉਹਨਾਂ ਨੂੰ ਕਿਹਾ ਕਰ ਜੇ ਕੋਈ ਕੰਮਕਾਰ ਨਹੀਂ ਕਰਨਾ ਨਾ, ਘੱਟੋ ਘੱਟ ਦਫ਼ਤਰ ਜਾ ਕੇ ਬਹਿ ਜਾਇਆ ਕਰੇ। ਮੈਂ ਜਿਹੜੇ ਬਾਹਰ ਅੰਦਰਲੇ ਕੰਮ ਕਰਨੇ, ਕਿਸੇ ਤੋਂ ਪੇਮੈਂਟ ਲੈਣੀ, ਕਿਸੇ ਨੂੰ ਪੇਮੈਂਟ ਦੇਣੀ, ਬਾਜ਼ਾਰੋਂ ਇੰਨਾ ਸਮਾਨ ਸਮੂਨ ਲਿਆਉਣਾ ਹੁੰਦਾ, ਮੈਂ ਉਹੀ ਕੰਮ ਕਰ ਲਿਆ ਕਰੂੰਗਾ।
ਚੱਲ ਸਰਦਾਰ ਜੀ, ਠੰਡੇ ਰਹੋ ਤੁਸੀਂ, ਸਵੇਰੇ ਸਵੇਰੇ ਗਰਮ ਹੋ ਜਾਂਦੇ ਆ। ਕੋਈ ਨਾ, ਮੈਂ ਉਹਨੂੰ ਸਮਝਾਉਂਗੀ, ਸਮਝ ਜਾਂਦਾ ਹੁੰਦਾ ਸਮਝਾਇਆ। ਉਹ ਮੈਂ ਕਹਿੰਦੀ ਸੀਗੀ, ਉਹ ਨਾ ਪਿਕਨਿਕ ਬਾਰੇ ਵੀ ਵੇਖ ਲੈਂਦੇ ਮਾੜਾ ਜਿਹਾ, ਮੁੰਡਾ ਖੁਸ਼ ਹੋ ਜਾਂਦਾ ਜੇ ਕਿਸੇ ਬੰਨੇ।
ਬਬਲੀ, ਮੈਨੂੰ ਪਤਾ ਸੀ ਤੇਰੇ ਕੋਲ ਕੋਈ ਨਾ ਕੋਈ ਗੱਲ ਤਾਂ ਹੈਗੀ ਆ ਜਿਹੜੀ ਤੂੰ ਮੇਰੇ ਕੋਲੇ ਸਵੇਰੇ ਆ ਕੇ ਖੜੀ ਹੋ ਗਈ ਆ। ਪਹਿਲਾਂ ਮੇਰੀ ਇੱਕ ਗੱਲ ਸੁਣ ਲੈ, ਮੈਂ ਆਪਣੇ ਬੱਚਿਆਂ ਦਾ ਨਾ ਦੁਸ਼ਮਣ ਨਹੀਂ ਹੈਗਾ। ਜੇ ਮੇਰੇ ਕੋਲ ਪੈਸੇ ਹੁੰਦੇ, ਮੈਂ ਉਹਨੂੰ ਕਹਿਣਾ ਹੀ ਨਹੀਂ ਸੀਗਾ ਵੀ ਤੂੰ ਨਾ ਜਾ। ਬਾਕੀ ਮੈਂ ਨਾ ਪਿਓ ਆ, ਮੈਂ ਸੋਚਦਾ ਮੈਨੂੰ ਕੋਈ ਪੇਮੈਂਟ ਆਉਂਦੀ ਆ ਕਿਸੇ ਪਾਸਿਓਂ, ਮੈਨੂੰ ਭੇਜ ਹੀ ਦੇਣਾ ਸੀਗਾ। ਮੈਂ ਕਿਹੜਾ ਉਹਨੂੰ ਉਹਦਾ ਦੁਸ਼ਮਣ ਆ ਕੋਈ, ਉਹਦਾ ਪਿਓ ਹੀ ਆ। ਮੈਂ ਆਪਣੇ ਫਰਜ਼ ਨਾ ਚੰਗੀ ਤਰ੍ਹਾਂ ਨਿਭਾਉਣਾ ਪਿਆ, ਭਾਵੇਂ ਤੁਸੀਂ ਮਾਂ ਪੁੱਤ ਮੈਨੂੰ ਜਿੰਨਾ ਮਰਜ਼ੀ ਗਲਤ ਸਮਝੀ ਜਾਓ, ਜਿਹੜੇ ਮੈਂ ਆਪਣੇ ਫਰਜ਼ ਨਿਭਾਉਣੇ ਆ ਨਾ, ਮੈਂ ਨਿਭਾ ਹੀ ਦੇਣੇ ਆ।
ਅੱਛਾ, ਅੰਦਰੋਂ ਅੰਦਰ ਹੀ ਨਾ ਗੋਲਡੀ ਨਾਲ ਬੈਠ ਕੇ ਸਲਾਹਾਂ ਕਰਦੀ ਆ। ਕੋਈ ਨਹੀਂ, ਆ ਲੈਣ ਦੇ ਗੋਲਡੀ ਨੂੰ ਬਾਹਰ, ਮੈਂ ਵੀ ਪੁੱਛਦੀ ਆ। ਕਦੇ ਮਾਂ ਨਾਲ ਤਾਂ ਸਲਾਹ ਕੀਤੀ ਨੀਗੀ।
ਚੱਲ ਬਬਲੀ, ਹੁਣ ਬੱਸ ਕਰ ਗੱਲਾਂ, ਨਾਸ਼ਤਾ ਬਣਾ ਲਾ, ਮੈਂ ਦਫ਼ਤਰ ਲਈ ਲੇਟ ਹੁੰਨਾ। ਸਾਰਾ ਕੰਮ ਤਾਂ ਮੈਂ ਹੀ ਦੇਖਣਾ ਹੁੰਦਾ, ਹੋਰ ਤਾਂ ਕਿਸੇ ਨੇ ਕੁਝ ਥੋੜ੍ਹੀ ਦੇਖਣਾ।